ਕੱਲ ਪਰਸੋਂ ਮੈਂ ਗੋਲਡੀ ਦੀ ਫੋਟੋ ਦੇਖ ਰਿਹਾ ਸੀ ਕਿਸੇ ਸਟੇਜ ਤੇ, ਉਹ ਸਾਰੇ ਇੱਕ ਦੂਜੇ ਦੇ ਹੱਥ ਫੜ ਕੇ ਖੜੇ ਸੀ, ਮੀਤ ਹੇਅਰ, bhagwant mann, ਐਮਐਲਏ ਉੱਥੋਂ ਵਾਲਾ ਜਿਹੜਾ ਲਹਿਰੇ ਵਾਲਾ, ਪੰਜ ਸੱਤ, ਤੇ ਗੋਲਡੀ ਇੱਕ ਨੁੱਕਰ ਤੇ ਪਿੱਛੇ ਐ ਕਰਕੇ ਉਹਨੂੰ ਬਿਠਾਇਆ ਹੋਇਆ ਸਾਈਡ ਤੇ ਐ ਕਰਕੇ। ਇੱਥੇ ਇੱਜ਼ਤ ਸੀਗੀ, ਇੱਥੇ ਸਾਰੇ ਉਹਦੇ ਘਰ ਜਾਂਦੇ ਸੀਗੇ। ਜਿੱਦਣ ਉਹ ਗੋਲਡੀ ਨੂੰ ਤੋੜ ਕੇ ਆਪਣੇ ਨਾਲ ਲੈ ਕੇ ਗਿਆ, ਮੈਂ ਉਦਣ ਸਮਝ ਗਿਆ ਕਿ bhagwant mann ਨੇ ਸੰਗਰੂਰ ਤੋਂ ਆਪਣੀ ਹਾਰ ਕਬੂਲ ਲਈ ਹੈ। ਮੇਰੇ ਵੀਰੋ, ਇਹ ਜਦੋਂ ਸਾਡੇ ਗਲ ਪੈਂਦਾ ਨਾ ਵਿਧਾਨ ਸਭਾ ਦੇ ਵਿੱਚ, ਜਦੋਂ ਕਚੀਚੀਆਂ ਲੈਂਦਾ ਐ ਕਰਕੇ ਉਂਗਲਾਂ ਕਰਦਾ, ਕਦੀ ਬਾਜਵੇ ਦੇ ਗਲ ਪੈਂਦਾ, ਕਦੀ ਰਾਜੇ ਵੜਿੰਗ ਦੇ ਗਲ ਪੈਂਦਾ, ਕਦੀ ਖਹਿਰੇ ਦੇ ਗਲ ਪੈਂਦਾ, ਕਦੀ ਸੁੱਖੀ ਰੰਧਾਵਾ ਦੇ ਗਲ ਪੈਂਦਾ, ਅਸਲ ਵਿੱਚ ਉਦੋਂ ਵੀ ਦਾਰੂ ਪੀ ਕੇ ਇਹ ਪੰਜਾਬ ਦੀ ਵਿਧਾਨ ਸਭਾ ਵਿੱਚ ਆਇਆ ਹੁੰਦਾ। ਜਦ ਤੱਕ ਉਹ ਤਿੰਨ ਚਾਰ ਫੁੱਟ ਨਾ ਹੋਣ, ਉਨੀ ਦੇਰ ਤੱਕ ਉਹਨਾਂ ਚ ਅੰਦਰੋਂ ਆਤਮ ਵਿਸ਼ਵਾਸ ਪੈਦਾ ਨਹੀਂ ਹੁੰਦਾ। ਭਗਵੰਤ, ਹੁਣ ਅਕਾਲੀ ਚੰਗੇ ਹੋ ਗਏ? ਜੇ ਤੇਰੀ ਪਾਰਟੀ 'ਚ ਆ ਜਾਣ, ਤੇਰੇ ਕੋਲ ਕਿਹੜਾ ਸਾਬਣ ਆ ਜਿਹੜਾ ਰਾਤ ਨੂੰ ਤੂੰ ਟੀਨੂ ਨੂੰ ਧੋਤਾ ਤੇ ਸਵੇਰੇ ਉਹਨੂੰ ਚੱਕ ਕੇ ਆਪਣੀ ਪਾਰਟੀ ਵੱਲੋਂ ਖੜਾ ਕਰਤਾ? ਟੀਨੂ ਹੁਣ ਦੁੱਧ ਧੋਤਾ ਹੋ ਗਿਆ? ਮੇਰੇ ਵੀਰੋ ਦੱਸਿਓ। ਅਸੀਂ ਤੇਰਾਂ ਜ਼ੀਰੋ ਕਰ ਦਿਆਂਗੇ। ਉਹ ਭਲਿਆ ਮਾਨਸਾ ਮਾਨਾ, ਤੇਰੇ ਕੋਲ ਤਾਂ ਤੇਰਾਂ ਬੰਦੇ ਨਹੀਂ ਹੈ ਪੰਜਾਬ ਦੇ ਵਿੱਚ। ਸੱਚ ਦਾ ਸਾਥ ਦਿੰਦੀ ਆ। ਇਸ ਕਰਕੇ ਮੈਂ ਇੱਕ ਵਾਰੀ ਮੀਡੀਆ ਨੂੰ ਕਹੂੰਗਾ ਕਿ ਇੱਕ ਵਾਰ ਆਪਣੇ ਕੈਮਰੇ ਜ਼ਰਾ ਲੋਕਾਂ ਵੱਲ ਘੁਮਾ ਕੇ ਦਿਖਾਓ, ਤੇ ਮੈਂ bhagwant mann ਨੂੰ ਗੋਲਡੀ ਦੀ ਵਧਾਈ ਦੇਣਾ ਚਾਹੁੰਦਾ। ਦੇਖ ਲਾ ਤੇਰੇ ਨਾਲ ਗੋਲਡੀ ਦੇ ਜਾਣ ਨਾਲ ਕੀ ਫਰਕ ਪਿਆ। ਉਧਰ ਦੇਖੋ, ਘੁਮਾਇਓ ਜ਼ਰਾ, ਉਧਰ ਦੇਖੋ, ਘੁਮਾਓ। ਭਗਵੰਤ ਜੀ, ਜ਼ਿੰਦਗੀ ਦੇ ਵਿੱਚ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਅਗਰ ਕੋਈ ਵੀ ਕੰਮ ਫੈਸਲਾ ਗਲਤ ਕਰੋਗੇ, ਉਹਦਾ ਰਿਐਕਸ਼ਨ ਹੋਵੇਗਾ। ਅੱਜ ਮੇਰਾ ਖਿਆਲ ਹੈ ਕਿ ਉਸ ਕੁਦਰਤ ਨੇ, ਕਿਉਂਕਿ ਮੈਂ ਸੱਚ ਦੀ ਲੜਾਈ ਲੜ ਰਿਹਾ ਸੀ, ਮੈਂ ਹਮੇਸ਼ਾ ਠੀਕ ਰਾਹ ਤੇ ਚੱਲਣ ਦੀ ਕੋਸ਼ਿਸ਼ ਕੀਤੀ, ਤੇ ਆਪਣੇ ਵੱਲੋਂ ਤਾਂ ਉਹਨਾਂ ਨੇ ਗੋਲਡੀ ਨੂੰ ਤੋੜ ਕੇ ਮੈਨੂੰ ਕਮਜ਼ੋਰ ਕੀਤਾ ਜਾਂ ਕਾਂਗਰਸ ਨੂੰ ਕਮਜ਼ੋਰ ਕੀਤਾ, ਲੇਕਿਨ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀਗਾ। ਗੋਲਡੀ ਦੇ ਜਾਣ ਦੇ ਨਾਲ ਅੱਜ ਧੂਰੀ ਵਿੱਚ ਕਾਂਗਰਸ ਪਾਰਟੀ ਕਿਤੇ ਜ਼ਿਆਦਾ ਮਜ਼ਬੂਤ ਹੋਈ, ਉਹ ਸਾਹਮਣੇ ਬੈਠੀ ਹੈ। ਔਰ ਮੈਂ ਵਧਾਈ ਦਿੰਦਾ ਆਪਣੇ ਬੱਚੇ ਨੂੰ, ਮੇਰੇ ਬੱਚਾ ਸਮਾਨ ਹੈ, ਮੈਂ ਤਾਂ ਉਹਨੂੰ ਵੀ ਬੱਚਾ ਮੰਨਦਾ ਸੀਗਾ। ਉਸਨੇ ਜੋ ਵੀ ਇਲਜ਼ਾਮ ਲਾਏ ਸਾਰੇ ਬੇਬੁਨਿਆਦ, ਉਹਨਾਂ ਦਾ ਆਪਣਾ ਅੰਦਰੋਂ ਮਨੋਰਥ, ਆਪਣਾ ਜਿਹੜਾ ਹਿਰਦੇ ਸੀਗਾ ਉਹ ਸਾਫ਼ ਨਹੀਂ ਸੀਗਾ। ਲੇਕਿਨ ਜਦੋਂ ਆਪ ਕਸੂਰਵਾਰ ਹੋਵੇ, ਦੂਜੇ ਤੇ ਕਈ ਵਾਰੀ ਤੋਹਮਤਾਂ ਲਾ ਕੇ ਬੰਦੇ ਜਾਂਦੇ ਨੇ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ bhagwant mann ਜਿਹੜਾ ਕਹਿੰਦਾ ਰੋਜ਼ ਕਾਫੀ ਅਰਸੇ ਤੋਂ ਕਿ ਅਸੀਂ ਤੇਰਾਂ ਜ਼ੀਰੋ ਕਰ ਦਿਆਂਗੇ, ਤੇਰਾਂ ਜ਼ੀਰੋ ਕਰ ਦਿਆਂਗੇ, ਭਗਵੰਤ ਮੈਂ ਤੈਨੂੰ ਨਿਮਰਤਾ ਨਾਲ ਕਹਿਣਾ ਚਾਹੁੰਦਾ ਕਿ ਅੱਜ ਧੂਰੀ ਦਾ ਜਿਹੜਾ ਇਕੱਠ ਹੈ ਸਾਡੇ ਛੋਟੇ ਨੌਜਵਾਨ ਨੇ ਕੀਤਾ, ਅੱਜ ਤੂੰ ਜ਼ੀਰੋ ਤੇਰਾਂ ਤੇ ਪਹੁੰਚ ਗਿਆ ਵਾਂ।
ਆਮ ਆਦਮੀ ਪਾਰਟੀ ਸਾਰੀਆਂ ਸੀਟਾਂ ਤੇ ਡਾਊਨ ਜਾਵੇਗੀ। ਔਰ ਤੁਸੀਂ ਦੇਖੋ, ਅਗਰ ਤੇਰਾਂ ਜ਼ੀਰੋ ਤੇਰੇ ਚ ਕੌਨਫੀਡੈਂਸ ਹੈ ਇੰਨਾ ਕਿ ਅਸੀਂ ਸਾਰੀਆਂ ਸੀਟਾਂ ਜਿੱਤ ਰਹੇ ਹਾਂ, ਤੇ ਫਿਰ ਤੈਨੂੰ ਕਾਂਗਰਸ ਦੇ ਬੰਦੇ ਤੋੜਨ ਦੀ ਕੀ ਲੋੜ ਪੈ ਗਈ ਸੀਗੀ? ਔਰ ਉਹ ਵੀ ਜਿਹੜਾ ਤੇਰਾ ਆਪਣਾ ਇਮੀਡੀਏਟ ਰਾਈਵਲ, ਜਿਹੜਾ ਤੇਰੇ ਖਿਲਾਫ ਇਲੈਕਸ਼ਨ ਲੜਦਾ, ਜਿਹਦੇ ਖਿਲਾਫ ਤੁਸੀਂ ਵੀ ਬੜੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ, ਜਿਹੜਾ ਤੇਰੇ ਖਿਲਾਫ ਲੜਦਿਆਂ ਹੋਇਆਂ ਉਹਨਾਂ ਨੇ ਵੀ ਤੁਹਾਡੇ ਖਿਲਾਫ ਬੜੀਆਂ ਗੱਲਾਂ ਇਸ ਤਰ੍ਹਾਂ ਦੀ ਕੀਤੀਆਂ ਹੋਣਗੀਆਂ। ਜਿੱਦਣ ਉਹ ਗੋਲਡੀ ਨੂੰ ਤੋੜ ਕੇ ਆਪਣੇ ਨਾਲ ਲੈ ਕੇ ਗਿਆ, ਮੈਂ ਉਦਣ ਸਮਝ ਗਿਆ ਕਿ bhagwant mann ਨੇ ਸੰਗਰੂਰ ਤੋਂ ਆਪਣੀ ਹਾਰ ਕਬੂਲ ਲਈ ਹੈ। ਮੇਰੇ ਵੀਰੋ, ਇਸ ਗੋਲਡੀ ਦੇ ਜਾਣ ਦਾ ਹਸ਼ਰ ਇਹ ਹੋਇਆ ਵਾ। ਮੈਂ ਸੌਗੰਧ खाता हूं, ਅਰਵਿੰਦ ਕੇਜਰੀਵਾਲ, ਆਪਣੇ ਬੱਚਿਆਂ ਦੇ ਸਿਰ ਤੇ ਸਹੁੰ ਰੱਖ, ਹੱਥ ਰੱਖ ਕੇ ਮੈਂ ਸੌਗੰਧ खाता हूं ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ ਕਿ मैं कांग्रेस के साथ कभी जिंदगी में समझौता नहीं करूंगा। ਆਪਣੇ ਬੱਚਿਆਂ ਦੀ ਸਹੁੰ ਖਾਧੀ ਯਾਰੋ, ਤੇ ਆ ਕਾਂਗਰਸ ਦੀ ਝੋਲੀ ਵਿੱਚ ਬੈਠਾ, ਚਾਰ ਪੰਜ ਸਟੇਟਾਂ ਟਿਕਟਾਂ ਉਹਨਾਂ ਨਾਲ ਲੜ ਰਿਹਾ ਵਾ। ਅੱਛਾ, ਦੂਜੇ ਪਾਸੇ bhagwant mann ਨੇ ਆਪਣੀ ਮਾਤਾ ਦੀ ਸਿਰ ਦੇ ਉੱਤੇ ਸਹੁੰ ਰੱਖ ਕੇ ਖਾਧੀ। ਬਰਨਾਲੇ ਦੇ ਇਕੱਠ ਕਰਕੇ ਬੰਦਾ ਪੰਜ ਸੱਤ ਹਜ਼ਾਰ ਸੱਦ ਕੇ ਆਪਣੀ ਮਾਂ ਵਿਚਾਰੀ, ਜਿਹੜੀ ਉਹਦੀ ਇੱਕ ਓਲਡ ਬਜ਼ੁਰਗ ਹੈ ਔਰਤ, ਉਹਦੀ ਮਾਂ ਤੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ, ਅੱਜ ਤੋਂ ਮੈਂ ਸਹੁੰ ਖਾਨਾ ਕਿ bhagwant mann ਸ਼ਰਾਬ ਨਹੀਂ ਪੀਏਗਾ। ਤੇ ਕੇਜਰੀਵਾਲ ਕਹਿੰਦਾ, आज bhagwant mann ने बड़ा ऐतिहासिक फैसला लिया है, उन्होंने शराब छोड़ दी है। ਤੇ ਤੀਜੇ ਦਿਨ ਨਾਲੀ ਵਿੱਚ ਡਿੱਗਿਆ ਪਾਇਆ ਗਿਆ। ਕਦੀ ਇੱਦਾਂ ਡਿੱਗਦਾ, ਕਦੀ ਉੱਦਾਂ ਡਿੱਗਦਾ। ਗੁਰਦੁਆਰਾ ਸਾਹਿਬ ਤਲਵੰਡੀ ਸਾਬੋ ਜਿੱਦਣ ਗਿਆ, ਮੇਰੇ ਵੀਰੋ ਭੈਣੋ, ਸੁਣਨ ਵਾਲੀ ਗੱਲ ਆ, ਜਿੱਦਣ ਤਲਵੰਡੀ ਸਾਬੋ ਇਹ ਗਿਆ ਚੀਫ ਮਿਨਿਸਟਰ ਬਣ ਕੇ, ਇਹ ਰੱਜਿਆ ਹੋਇਆ ਸੀਗਾ। ਇਹ ਜਦੋਂ ਸਾਡੇ ਗਲ ਪੈਂਦਾ ਨਾ ਵਿਧਾਨ ਸਭਾ ਦੇ ਵਿੱਚ, ਜਦੋਂ ਕਚੀਚੀਆਂ ਲੈਂਦਾ, ਐ ਕਰਕੇ ਉਂਗਲਾਂ ਕਰਦਾ, ਕਦੀ ਬਾਜਵੇ ਦੇ ਗਲ ਪੈਂਦਾ, ਕਦੀ ਰਾਜੇ ਵੜਿੰਗ ਦੇ ਗਲ ਪੈਂਦਾ, ਕਦੀ ਖਹਿਰੇ ਦੇ ਗਲ ਪੈਂਦਾ, ਕਦੀ ਸੁੱਖੀ ਰੰਧਾਵਾ ਦੇ ਗਲ ਪੈਂਦਾ। ਅਸਲ ਵਿੱਚ ਉਦੋਂ ਵੀ ਦਾਰੂ ਪੀ ਕੇ ਇਹ ਪੰਜਾਬ ਦੀ ਵਿਧਾਨ ਸਭਾ ਵਿੱਚ ਆਇਆ ਹੁੰਦਾ, ਪਿੱਛੋਂ ਤਿੰਨ ਚਾਰ ਪੈਗ ਫਟਾਫਟ ਮਾਰ ਕੇ, ਕਿਉਂਕਿ ਪੈਗ ਤੋਂ ਬਗੈਰ ਇਹਦੇ ਚ ਕੌਨਫੀਡੈਂਸ ਨਹੀਂਗਾ। ਸ਼ਰਾਬ ਤੋਂ ਬਗੈਰ ਜਿਹੜੇ ਐਲਕੋਹਲਿਕ ਹੁੰਦੇ ਨੇ ਨਾ, ਉਹਨਾਂ ਦੀ ਮਜਬੂਰੀ ਆ ਤੇ ਉਹਨਾਂ ਦੀ ਬਿਮਾਰੀ ਆ। ਜਦ ਤੱਕ ਉਹ ਤਿੰਨ ਚਾਰ ਫੁੱਟ ਨਾ ਹੋਣ, ਉਨੀ ਦੇਰ ਤੱਕ ਉਹਨਾਂ ਚ ਅੰਦਰੋਂ ਆਤਮ ਵਿਸ਼ਵਾਸ ਪੈਦਾ ਨਹੀਂ ਹੁੰਦਾ। ਅੱਛਾ, ਕਹਿੰਦੇ ਕਾਂਗਰਸ ਬੜੇ ਮਾੜੀ ਆ ਜੀ, ਅਕਾਲੀ ਬੜੇ ਮਾੜੇ ਆ, ਤੇ ਫਿਰ ਗੋਲਡੀ ਨੂੰ ਕਿਉਂ ਲਿਆ ਤੁਸੀਂ? ਕੱਲ ਪਰਸੋਂ ਮੈਂ ਗੋਲਡੀ ਦੀ ਫੋਟੋ ਦੇਖ ਰਿਹਾ ਸੀ ਕਿਸੇ ਸਟੇਜ ਤੇ, ਉਹ ਸਾਰੇ ਇੱਕ ਦੂਜੇ ਦੇ ਹੱਥ ਫੜ ਕੇ ਖੜੇ ਸੀ, ਮੀਤ ਹੇਅਰ, bhagwant mann, ਐਮਐਲਏ ਉੱਥੋਂ ਵਾਲਾ ਜਿਹੜਾ ਲਹਿਰੇ ਵਾਲਾ, ਪੰਜ ਸੱਤ, ਤੇ ਗੋਲਡੀ ਇੱਕ ਨੁੱਕਰ ਤੇ ਪਿੱਛੇ ਐ ਕਰਕੇ ਉਹਨੂੰ ਬਿਠਾਇਆ ਹੋਇਆ ਸਾਈਡ ਤੇ ਐ ਕਰਕੇ। ਇੱਥੇ ਇੱਜ਼ਤ ਸੀਗੀ, ਇੱਥੇ ਸਾਰੇ ਉਹਦੇ ਘਰ ਜਾਂਦੇ ਸੀਗੇ। ਪਰ ਚਲੋ, ਉਸ ਦਾ ਫੈਸਲਾ ਉਸ ਨੂੰ ਮੁਬਾਰਕ, ਮੈਂ ਇਹ ਤੋਂ ਜ਼ਿਆਦਾ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਅਖੇ ਕਾਂਗਰਸੀ ਬੜੇ ਮਾੜੇ ਨੇ, ਅਕਾਲੀ ਬੜੇ ਮਾੜੇ ਨੇ, ਅਸੀਂ ਤੇਰਾਂ ਜ਼ੀਰੋ ਕਰ ਦਿਆਂਗੇ। ਉਹ ਭਲਿਆ ਮਾਨਸਾ ਮਾਨਾ, ਤੇਰੇ ਕੋਲ ਤਾਂ ਤੇਰਾਂ ਬੰਦੇ ਨਹੀਂ ਹੈ ਪੰਜਾਬ ਦੇ ਵਿੱਚ। ਪੰਜ ਮੰਤਰੀ, ਤਿੰਨ ਐਮਐਲਏ, ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ ਭਗੌੜੇ ਦੂਜੀਆਂ ਪਾਰਟੀਆਂ ਦੇ ਤੂੰ ਲੈ ਕੇ ਆਇਆ ਵਾਂ। ਜਲੰਧਰ ਦੀ ਇੱਕ ਤਿਤਲੀ ਰਿੰਕੂ, ਜਿਹੜਾ ਪਿਛਲੇ ਜਿਮਨੀ ਚੋਣ 'ਚ ਲੈ ਕੇ ਆਇਆ ਸੀਗਾ, ਉਹ ਸਮੇਤ ਟਿਕਟ ਹੀ ਬੀਜੇਪੀ ਵੱਲ ਭੱਜ ਗਈ। ਫਿਰ ਕਹਿੰਦੇ ਹੋਰ ਕਿਹੜਾ ਦੇਖੀਏ? ਫਿਰ ਇਹਨਾਂ ਨੇ ਲੱਭਿਆ ਉੱਥੇ ਜਲੰਧਰ ਵਿੱਚ ਅਕਾਲੀ ਦਲ ਦਾ ਐਕਸ ਐਮਐਲਏ ਪਵਨ ਟੀਨੂ।
ਭਗਵੰਤ, ਹੁਣ ਅਕਾਲੀ ਚੰਗੇ ਹੋ ਗਏ? ਜੇ ਤੇਰੀ ਪਾਰਟੀ 'ਚ ਆ ਜਾਣ, ਤੇਰੇ ਕੋਲ ਕਿਹੜਾ ਸਾਬਣ ਆ ਜਿਹੜਾ ਰਾਤ ਨੂੰ ਤੂੰ ਟੀਨੂ ਨੂੰ ਧੋਤਾ ਤੇ ਸਵੇਰੇ ਉਹਨੂੰ ਚੱਕ ਕੇ ਆਪਣੀ ਪਾਰਟੀ ਵੱਲੋਂ ਖੜਾ ਕਰਤਾ? ਟੀਨੂ ਹੁਣ ਦੁੱਧ ਧੋਤਾ ਹੋ ਗਿਆ ਮੇਰੇ ਵੀਰੋ, ਦੱਸਿਓ। ਅੱਛਾ, ਰਾਜਕੁਮਾਰ ਚੱਬੇਵਾਲ ਜਿਹੜਾ ਦੋ ਦਿਨ ਪਹਿਲਾਂ ਵਿਧਾਨ ਸਭਾ 'ਚ ਪੰਡ ਚੱਕ ਕੇ ਕਰਜ਼ੇ ਦੀ, ਮੈਂ ਕਿਹਾ ਵੀ, ਮੈਂ ਕਿਹਾ ਰਾਜਕੁਮਾਰਾ ਕੀ ਪਖੰਡ ਕਰ ਰਿਹਾ, ਉਦਾਂ ਕਹਦੇ ਜੋ ਗੱਲ ਕਹਿਣੀ। ਨਹੀਂ ਜੀ, ਪੰਡ ਚੱਕ ਕੇ ਕਰਜ਼ੇ ਦੀ, ਸੰਗਲ ਪਾ ਕੇ ਗਲ 'ਚ, ਦੋ ਦਿਨ ਪਹਿਲਾਂ ਉੱਥੇ ਜਾ ਕੇ ਇਹਨਾਂ ਨੂੰ ਗਾਲਾਂ ਕੱਢਦਾ ਸੀਗਾ ਤੇ ਚੌਥੇ ਤੀਜੇ ਦਿਨ ਆਮ ਆਦਮੀ ਸ਼ਾਮਲ ਹੋ ਗਿਆ। ਬਾਅਦ ਪਤਾ ਕਰਾਇਆ, ਉਹ ਕਹਿੰਦੇ ਜੀ ਇਹਦੀ ਇਨਕੁਆਇਰੀ ਚੱਲਦੀ ਸੀ ਘਰਾਂ ਦੀ ਗ੍ਰਾਂਟਾਂ ਦੀ, ਖਰੇ ਚਾਲੀ ਕਰੋੜ ਕੇ ਕਿੰਨੇ ਦਾ ਘਪਲਾ ਸੀਗਾ। ਤੇ bhagwant mann ਦੇ ਅਫਸਰਾਂ ਨੇ ਕਿਹਾ ਇਹਨੂੰ ਰਾਜਕੁਮਾਰ ਚੱਬੇਵਾਲ ਨੂੰ ਕਿ ਆਹ ਇਨਕੁਆਇਰੀ ਆ, ਕਿੱਦਾਂ ਕਰਨੀ, ਸਾਡੇ ਨਾਲ ਰਲਣਾ ਵਾ ਕਿ ਨਾਭੇ ਵਾਲੀ ਜੇਲ੍ਹ ਜਿੱਥੇ ਖਹਿਰੇ ਨੂੰ ਰੱਖਿਆ ਸੀਗਾ। ਉਹ ਕਹਿੰਦਾ ਜੀ ਮੈਂ ਨਾਭੇ ਵਾਲੀ ਜੇਲ੍ਹ ਨਹੀਂ ਰਹਿ ਸਕਦਾ, ਮੈਂ ਤੁਹਾਡੇ ਨਾਲ ਰਲ ਜਾਂਦਾ। ਇੰਨੇ ਕਾਇਰ ਤੇ ਕਮਜ਼ੋਰ ਬੰਦੇ ਨੇ। ਔਰ ਫਿਰ ਜੇ ਕਾਂਗਰਸੀ ਰਲ ਗਿਆ, ਰਾਤ ਨੂੰ ਫਿਰ ਉਹਨੂੰ ਸਾਬਣ ਨਾਲ ਧੋਤਾ ਤੇ ਸਵੇਰੇ ਆਮ ਆਦਮੀ ਪਾਰਟੀ ਦੁੱਧ ਧੋਤਾ ਹੋ ਗਿਆ। ਆ ਜੀਪੀ ਲੜ ਰਿਹਾ ਸਾਡਾ ਇੱਥੇ ਫਤਿਹਗੜ੍ਹ ਸਾਹਿਬ ਤੋਂ ਐਕਸ ਐਮਐਲਏ। ਉਹ ਯਾਰੋ, ਉਦਾਂ ਤੁਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਗਾਲਾਂ ਕੱਢਦੇ ਆ ਤੇ ਉਹਨਾਂ ਤੋਂ ਬਗੈਰ ਤੇਰੇ ਕੋਲ ਕੈਂਡੀਡੇਟ ਨਹੀਂ ਹਨ। ਔਰ ਉਹ ਦੂਜੀ ਗੱਲ ਕਿ ਆਖੇ ਸੱਤਰ ਸਾਲ ਚ ਇਹਨਾਂ ਨੇ ਕੁਝ ਨਹੀਂ ਕੀਤਾ। ਲੈ ਭਗਵੰਤ, ਆ ਸਾਰਾ ਮੀਡੀਆ ਖੜਾ ਧੂਰੀ ਦਾ, ਤੁਸੀਂ ਸਤਿਕਾਰਯੋਗ ਸਾਡੇ ਵੀਰ ਹੋ, ਤੁਸੀਂ ਇੱਕ ਇੱਕ ਗੱਲ ਵਾਚ ਕਰਦੇ ਹੋ। ਆ ਧੂਰੀ ਦੇ ਸਾਰੇ ਸਰਪੰਚ, ਆ ਸਾਰੇ ਪੰਚ ਬੈਠੇ, ਨੰਬਰਦਾਰ ਬੈਠੇ ਨੇ, ਚੰਗੇ ਬੰਦੇ ਬੈਠੇ, ਸ਼ਹਿਰ ਦੇ ਕਾਉਂਸਲਰ ਬੈਠੇ ਨੇ, ਸਾਡੀਆਂ ਭੈਣਾਂ। ਮੈਂ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ bhagwant mann ਨੂੰ, ਤੂੰ ਕਹਿੰਦਾ ਸੱਤਰ ਸਾਲ ਕਾਂਗਰਸ ਨੇ ਕੁਝ ਨਹੀਂ ਕੀਤਾ। ਹਾਲਾਂਕਿ ਮੈਂ ਗਿਣਾਵਾਂ ਤੇ ਤੁਸੀਂ ਹੈਰਾਨ ਹੋਵੋਗੇ ਕਿ ਸਤਾਰਾਂ ਸਾਲਾਂ ਵਿੱਚ ਸਭ ਤੋਂ ਪਹਿਲਾਂ ਭਾਖੜਾ ਡੈਮ ਖੜਾ ਕੀਤਾ, ਜਿਸ ਦੀ ਬਦੌਲਤ ਪੰਜਾਬ ਦੇ ਵਿੱਚ ਬਿਜਲੀ ਤੇ ਖੇਤੀ ਵਾਸਤੇ ਪਾਣੀ ਪੈ ਦਿੱਤਾ ਗਿਆ। ਫਿਰ ਅਸੀਂ ਪੀਜੀਆਈ ਖੜਾ ਕੀਤਾ ਚੰਡੀਗੜ੍ਹ 'ਚ, ਜਿਹੜਾ ਤਿੰਨ ਸਟੇਟਾਂ ਦਾ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਕਰਦਾ। ਚੰਡੀਗੜ੍ਹ ਸ਼ਹਿਰ ਫ੍ਰੈਂਚ ਆਰਕੀਟੈਕਟ ਲੇ ਲਾ ਕਰਬੂਜ਼ੀਅਰ, ਉਸਨੇ ਪ੍ਰਤਾਪ ਸਿੰਘ ਕੈਰੋਂ ਨੇ ਉੱਨੀ ਸੌ ਬਵੰਜਾ ਦੇ ਵਿੱਚ ਬਣਾਉਣਾ ਸ਼ੁਰੂ ਕੀਤਾ। Ludhiana agriculture university, Punjabi university Patiala, Lahore ਚੋਂ ਚੱਕ ਕੇ ਯੂਨੀਵਰਸਿਟੀ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਤੇ ਹਰੀ ਕ੍ਰਾਂਤੀ, ਚਿੱਟੀ ਕ੍ਰਾਂਤੀ, ਦਰਿਆਵਾਂ ਨੂੰ ਬੰਨ੍ਹ ਲਾਏ ਪ੍ਰਤਾਪ ਸਿੰਘ ਕੈਰੋਂ ਨੇ। ਵੀਹ ਹਜ਼ਾਰ ਸਕੂਲ ਬਣਾਇਆ ਪੰਜਾਬ ਦੇ ਵਿੱਚ, ਵੀਹ ਹਜ਼ਾਰ ਡਿਸਪੈਂਸਰੀ ਬਣਾਈ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਦੇਸ਼ ਵਿੱਚ ਸੜਕਾਂ ਪੰਜਾਬ ਦੇ ਵਿੱਚ ਆਈਆਂ, ਕੱਲੇ ਕੱਲੇ ਪਿੰਡ ਨੂੰ ਸੜਕ ਲੱਗੀ। ਫਿਰ ਵੀ ਕਹਿੰਦੇ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਸੱਤਰ ਸਾਲ ਮੈਂ ਕਿਹਾ ਸੱਤਰ। ਮੈਂ ਤੁਹਾਡੇ ਜ਼ਰੀਏ ਭਗਵੰਤ ਤੈਨੂੰ ਪੁੱਛਣਾ, ਤੂੰ ਮੈਨੂੰ ਕੋਈ ਪੰਜ ਕੰਮ ਗਿਣਾ ਦੇ ਧੂਰੀ ਵਿੱਚ ਜਿਹੜੇ ਤੂੰ ਕੀਤੇ ਨੇ, ਕੋਈ ਪੰਜ ਕੰਮ ਗਿਣਾ ਦੇ ਮੇਰੇ ਵੀਰੋ। ਕੁਛ ਵੀ ਨਹੀਂ ਕੀਤਾ। ਦੋ ਸਾਲਾਂ ਵਿੱਚ ਮੈਂ ਪਿੰਡਾਂ 'ਚ ਹੋ ਕੇ ਆਇਆ, ਅੱਜ ਬੇਨੜੇ ਵਿੱਚ ਇਕੱਠ ਸੀ, ਸਾਡੇ ਜਗਤਾਰ ਸਿੰਘ ਜੀ ਬਲਾਕ ਸੰਮਤੀ ਦੇ ਚੇਅਰਮੈਨ, ਕਰੋੜਾਂ ਰੁਪਈਆ ਲੱਗਿਆ ਹੋਇਆ ਬੇਨੜੇ ਦੇ ਵਿੱਚ। ਉਸ ਤੋਂ ਬਾਅਦ ਆਪਣੇ ਮਿੱਠੇ ਨੇ ਇਕੱਠ ਕਰਾਇਆ, ਮਿੱਠੂ ਨੇ ਲੱਡੇ ਵਿੱਚ। ਸਾਰਾ ਪਿੰਡ ਗਵਾਹੀ ਦਿੰਦਾ ਕਿ ਸਾਡੀਆਂ ਇੰਟਰਲੌਕ ਗਲੀਆਂ, ਸਾਡੇ ਪਿੰਡ ਦਾ ਕੰਮ, ਸਾਡੇ ਸਕੂਲ ਦਾ ਕੰਮ, ਸਾਡੇ ਪਾਰਕਾਂ ਦਾ ਕੰਮ। ਔਰ ਉਸ ਤੋਂ ਪਹਿਲਾਂ ਸਾਰਿਆਂ ਪਿੰਡਾਂ 'ਚ ਮੈਂ ਗਿਆ, ਪਿਛਲੇ ਦੋ ਸਾਲਾਂ ਵਿੱਚ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ। ਧੂਰੀ ਦੀ ਸ਼ੂਗਰ ਮਿਲ ਜਿਹੜੀ ਕਿ ਚੱਲ ਰਹੀ ਸੀ ਪੰਜਾਬ ਦੇ ਵਿੱਚ, ਔਰ ਇਸ ਨੇ ਇਹ ਵਾਅਦਾ ਕੀਤਾ ਸੀ ਪਾਰਲੀਮੈਂਟ ਵਿੱਚ ਬਤੌਰ ਵਿਰੋਧੀ ਧਿਰ ਕਿ ਮੈਂ ਬਕਾਇਆ ਲੈ ਕੇ ਦਊਂਗਾ। ਬਕਾਇਆ ਤਾਂ ਕੀ ਲੈ ਕੇ ਦੇਣਾ ਸੀ, ਧੂਰੀ ਦੀ ਮਿੱਲ ਬੰਦ ਹੋ ਗਈ ਦੋ ਹਜ਼ਾਰ ਬਾਈ ਦੇ ਅਕਤੂਬਰ ਦੇ ਵਿੱਚ। ਪਹਿਲੇ ਚੀਫ ਮਿਨਿਸਟਰ ਦਾ ਹਲਕਾ ਹੋਵੇ ਤੇ ਸ਼ੂਗਰ ਮਿਲ ਨਵੀਂ ਬਣਾਉਣ ਦੀ ਬਜਾਏ ਸ਼ੂਗਰ ਮਿਲ ਬੰਦ ਹੋ ਜਾਵੇ। ਚੌਦਾਂ ਕਰੋੜ ਰੁਪਈਆ ਉੱਥੇ ਕਿਸਾਨਾਂ ਦਾ ਦੇਣਦਾਰੀ ਹੈ, ਇਸ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ। ਆਹ ਧੂਰੀ ਦਾ ਫਾਟਕ ਜਿਹੜਾ ਸ਼ਹਿਰ ਨੂੰ ਵੰਡ ਦਿੰਦਾ, ਘੰਟਾ ਘੰਟਾ ਸ਼ਹਿਰ ਬੰਦ ਰਹਿੰਦਾ, ਉਹਦਾ ਇੱਕ ਰੇਲ ਓਵਰ ਬ੍ਰਿਜ, ਇੱਕ ਛੋਟੀ ਜਿਹੀ ਪ੍ਰਪੋਜ਼ਲ ਜਿਹੜੀ ਰੇਲਵੇਜ਼ ਡਿਪਾਰਟਮੈਂਟ ਦੇ ਨਾਲ ਪੰਜਾਬ ਦਾ ਚੀਫ ਮਿਨਿਸਟਰ ਬੜੇ ਆਰਾਮ ਨਾਲ ਦਿੱਲੀ ਜਾ ਕੇ ਗੱਲ ਕਰ ਸਕਦਾ, ਦੋ ਸਾਲਾਂ ਵਿੱਚ ਉਹ ਕਹਿੰਦੇ ਨੇ ਕਿ ਪੁਲ ਨਹੀਂ ਬਣਾ ਸਕਿਆ, ਸ਼ਾਇਦ ਬੱਸ ਅੱਡਾ ਵੀ ਨਹੀਂ ਬਣਾ ਸਕਿਆ ਇੱਥੇ ਸ਼ਹਿਰ ਵਿੱਚ। ਬੱਸ ਅੱਡਾ, ਇਹ ਤੋਂ ਛੋਟੀ ਚੀਜ਼ ਕੀ ਹੈ? ਔਰ ਤੁਸੀਂ ਦੇਖਿਆ ਕਿ ਇੱਕ ਦਿਨ ਉਹ ਡਾਕਟਰ ਬੈਠਾ ਸੀ ਡਿਸਪੈਂਸਰੀ 'ਚ, ਛੱਤ ਦੀ ਛੱਤ ਹਿੱਸਾ ਪੂਰਾ ਛੱਤ ਦਾ ਉਹ ਧੜੰਮ ਕਰਕੇ ਉਹਦੇ ਥੱਲੇ ਡਿੱਗਿਆ। ਉਹ ਯਾਰੋ, ਸਕੂਲਾਂ ਦੀ ਹਾਲਤ ਮਾੜੀ, ਡਿਸਪੈਂਸਰੀਆਂ ਦੀ ਹਾਲਤ ਮਾੜੀ। ਆ ਇੱਕ ਕਹਿੰਦੇ ਨੇ ਕਿ ਨਾਲਾ ਜ਼ਰੂਰ ਢੱਕਿਆ ਹੈ, ਉਸ ਨੂੰ ਬਿਊਟੀਫਾਈ ਕੀਤਾ ਜਾ ਸਕਦਾ ਸੀਗਾ। ਸਾਰੇ ਯੂਰਪ ਦੇ ਵਿੱਚ ਸ਼ਹਿਰਾਂ ਦੇ ਵਿੱਚ ਦੀ ਕੈਨਾਲਸ ਲੰਘਦੇ ਨੇ, ਬਹੁਤ ਸੋਹਣੇ, ਉਹਨਾਂ ਨੇ ਕੱਢ ਕੇ ਉਹਦੇ ਵਿੱਚ ਉਹਨੂੰ ਸ਼ਹਿਰ ਨੂੰ ਬਿਊਟੀਫਾਈ ਕਰਦੇ, ਇਹਨਾਂ ਨੇ ਢੱਕ ਕੇ ਚਾਰ ਫੁੱਟ ਉੱਚਾ ਕਰਕੇ ਉਸ ਨੂੰ ਵੀ ਮੈਂ ਸਮਝਦਾ ਖਰਾਬ ਕੀਤਾ। ਦੋਸਤੋ, ਆ ਸ਼ਹਿਰ ਨੂੰ ਪੁੱਛਣਾ ਚਾਹੁੰਦਾ, ਤੁਹਾਡੀਆਂ ਰਜਿਸਟਰੀਆਂ ਨਹੀਂ ਹੋ ਸਕਦੀਆਂ। ਪਿਛਲੇ ਦੋ ਸਾਲ ਤੋਂ ਤੁਸੀਂ ਆਪਣੀ ਪ੍ਰਾਪਰਟੀ ਨਹੀਂ ਵੇਚ ਸਕਦੇ, ਤੁਸੀਂ ਰਜਿਸਟਰੀ ਨਹੀਂ ਕਰਾ ਸਕਦੇ। ਅਖੇ ਐਨਓਸੀ ਲੈ ਕੇ ਆਓ। ਜਿਹੜਾ ਅਫਸਰ ਉੱਥੇ ਜਾਂਦਾ, ਜਿਹੜਾ ਬੰਦਾ, ਉਹ ਕਹਿੰਦਾ ਐਨਓਸੀ ਲੈ ਕੇ ਆਓ, ਤੇ ਜਦੋਂ ਗਾਂਧੀ ਦਾ ਨੋਟ ਦਿਖਾ ਦਿੰਦੇ ਉਹਨਾਂ ਨੂੰ ਅਫਸਰਾਂ ਨੂੰ, ਉਦੋਂ ਰਜਿਸਟਰੀਆਂ ਬੜੀਆਂ ਸੋਹਣੀਆਂ ਹੋ ਜਾਂਦੇ ਨੇ। ਸੋ ਦੱਬ ਕੇ ਭ੍ਰਿਸ਼ਟਾਚਾਰ ਹੈ, ਦੱਬ ਕੇ ਹਰ ਤਰ੍ਹਾਂ ਦਾ ਮਾਫੀਆ। ਆ ਜਿਹੜਾ ਗੁੱਜਰਾਂ ਪਿੰਡ ਵਿੱਚ ਮਰੇ ਨੇ ਸ਼ਰਾਬ ਪੀ ਕੇ ਜਿਹੜੇ ਗਰੀਬ ਬੰਦੇ, ਇਹ ਲਿਕਰ ਮਾਫੀਆ ਹੈ। ਜਿਹੜਾ ਸਰਬਜੀਤ ਕੌਰ ਮਾਣੂਕੇ ਨੇ ਉੱਥੇ ਜਗਰਾਉਂ ਵਿੱਚ ਐਨ ਆਰ ਆਈ ਦੀ ਕੋਠੀ ਤੇ ਕਬਜ਼ਾ ਕੀਤਾ, ਉਹ ਰੀਅਲ ਏਸਟੇਟ ਮਾਫੀਆ ਹੈ। ਅੱਜ ਪਿੰਡਾਂ ਦੇ ਵਿੱਚ ਡਰੱਗ ਮਾਫੀਆ ਹੈ। ਅੱਜ ਸ਼ਹਿਰਾਂ ਦੇ ਵਿੱਚ ਹਰ ਤਰ੍ਹਾਂ ਦਾ ਮਾਈਨਿੰਗ ਮਾਫੀਆ ਰੇਤਾ ਬਜਰੀ ਦਾ ਕੰਮ ਕਰ ਰਿਹਾ ਹੈ। ਮੇਰੇ ਵੀਰ, ਕੀ ਬਦਲਿਆ ਹੈ ਪੰਜਾਬ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ? ਉਹੀ ਥਾਣਿਆਂ 'ਚ ਲੁੱਟ, ਉਹੀ ਤਹਿਸੀਲਾਂ ਦੇ ਵਿੱਚ ਲੁੱਟ। ਔਰ ਚੀਫ ਮਿਨਿਸਟਰ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਧੂਰੀ ਦਾ ਤੁਸੀਂ ਕੁਝ ਨਹੀਂ ਕੀਤਾ, ਸੰਗਰੂਰ ਵਿੱਚ ਤੁਸੀਂ ਚਾਰ ਮਿਨਿਸਟਰ ਹੋ ਔਰ ਮੀਤ ਹੇਅਰ ਪਾਰਲੀਮੈਂਟ ਲੜਨਾ ਚਾਹੁੰਦਾ, ਤੁਸੀਂ ਮੈਨੂੰ ਸੰਗਰੂਰ ਜ਼ਿਲ੍ਹੇ ਦੇ ਪੰਜ ਕੰਮ ਗਿਣਾ ਦਿਓ ਕੋਈ। ਲੈ ਸਾਡੇ ਤੋਂ ਸੁਣੋ, ਕਾਂਗਰਸ ਦੇ ਵੇਲੇ ਆ ਘਾਬਦਾਂ ਦੇ ਵਿੱਚ ਪੀਜੀਆਈ ਸੈਟੇਲਾਈਟ ਹਸਪੀਟਲ, ਪੀਜੀਆਈ ਦਾ ਸੈਟੇਲਾਈਟ ਹਸਪੀਟਲ ਕਾਂਗਰਸ ਵੇਲੇ, ਟਾਟਾ ਕੈਂਸਰ ਹਸਪੀਟਲ ਸ਼ਹਿਰ ਵਿੱਚ, ਇੱਕ ਸ਼ਹਿਰ ਵਿੱਚ ਸਟੇਡੀਅਮ, ਸਾਰੀਆਂ ਟ੍ਰੇਨਾਂ ਦੀ ਕਨੈਕਟੀਵਿਟੀ, ਸਾਰੇ ਜ਼ਿਲ੍ਹੇ ਵਿੱਚ ਨਵੇਂ ਲਿੰਕ ਰੋਡਸ, ਤੇ ਫਿਰ ਵੀ ਕਹੀ ਜਾਂਦੇ ਕਾਂਗਰਸ ਨੇ ਕੀਤਾ। ਆਪ ਇੱਕ ਰੁਪਈਆ ਨਹੀਂ ਲਾਇਆ ਦੋ ਸਾਲ ਦਾ। ਇਸ ਕਰਕੇ ਮੇਰੇ ਵੀਰੋ ਭੈਣੋ, ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਝੂਠੇ ਲੋਕਾਂ ਦੀ ਪਾਰਟੀ ਆ। ਉੱਥੇ ਮੋਦੀ ਨੂੰ ਗਾਲਾਂ ਕੱਢਦੇ ਆ ਕਿ हमारे खिलाफ ਸੀਬੀਆਈ और ਈਡੀ का दुरुपयोग हो रहा है। ਇੱਥੇ ਉਹ ਆਪਣੀ ਪੁਲਿਸ ਦੇ ਰਾਹੀਂ, ਕੱਲਾ ਖਹਿਰਾ ਨਹੀਂ, ਦਰਜਨਾਂ ਕਾਂਗਰਸ ਦੇ ਲੀਡਰਸ, ਜਿਹੜਾ ਬੋਲਦਾ, ਜਿਹੜਾ ਕੋਈ ਵਿਸਲ ਬਲੋਅਰ ਆ, ਜਿਹੜਾ ਕੋਈ ਯੂਟਿਊਬਰ ਆ, ਜਿਹੜਾ ਮਾੜਾ ਮੋਟਾ ਕੋਈ ਸੋਸ਼ਲ ਮੀਡੀਆ ਤੇ ਟਵੀਟ ਕਰਦਾ, ਚੱਕ ਕੇ ਪੁਲਿਸ ਉੱਤੇ ਪਰਚਾ ਦਰਜ ਕਰਕੇ ਉਹਨੂੰ ਫੜ ਕੇ ਅੰਦਰ ਦੇ ਦਿੰਦੀ ਆ।
ਜੋ ਉਹਨਾਂ ਤੇ ਇਲਜ਼ਾਮ ਲਾਉਂਦੇ ਨੇ, ਉਹਦੇ ਨਾਲੋਂ ਵੱਧ ਦਮਨ ਚੱਕਰ bhagwant mann ਨੇ ਇੱਥੇ ਚਲਾਇਆ ਹੋਇਆ ਮੇਰੇ ਵੀਰ। ਇਸ ਕਰਕੇ ਮੈਂ ਤੁਹਾਨੂੰ ਸਭ ਨੂੰ ਇਹ ਅਪੀਲ ਕਰਨ ਆਇਆ ਕਿ ਤੁਹਾਡੇ ਸਾਹਮਣੇ ਮੀਤ ਹੇਅਰ ਤੇ ਮੇਰੀ ਚੋਇਸ ਹੈ।